ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਸ਼ਨੀਵਾਰ ਅਤੇ ਐਤਵਾਰ ਦੀ ਰਾਤ ਨੂੰ ਜੇਕਰ ਇੱਕ ਚੁਟਕੀ ਅਜਵਾਇਣ ਤੁਸੀਂ ਜਲਾ ਦਿੰਦੇ ਹੋ ਤੇ ਇਸ ਜਗ੍ਹਾ ਤੇ ਜਲਾ ਦਿੰਦੇ ਹੋ ਤਾਂ ਤੁਸੀਂ ਦਿਨਾਂ ਵਿੱਚ ਹੀ ਕਰੋੜਪਤੀ ਬਣ ਜਾਓਗੇ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਹੈ, ਇਸ ਲਈ ਇਸ ਵੀਡੀਓ ਨੂੰ ਤੁਸੀਂ ਪੂਰੇ ਹੀ ਧਿਆਨ ਦੇ ਨਾਲ ਸੁਣਨਾ ਜੀ, ਅਤੇ ਜੇਕਰ ਵਧੀਆ ਲੱਗੇ ਤਾਂ ਇਹ ਉਪਾਅ ਕਰਕੇ ਵੀ ਵੇਖ ਲੈਣਾ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਤਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ। ਅੱਜ ਦਾ ਜਿਹੜਾ ਉਪਾਅ ਹੈ, ਤੁਸੀਂ ਉਸ ਨੂੰ ਸ਼ਨੀਵਾਰ ਦੀ ਰਾਤ ਵੀ ਕਰ ਸਕਦੇ ਹੋ ਜਾਂ ਫਿਰ ਐਤਵਾਰ ਦੀ ਰਾਤ ਨੂੰ ਵੀ ਕਰ ਸਕਦੇ ਹੋ। ਇਸ ਉਪਾਅ ਦੇ ਨਾਲ ਤੁਹਾਡੇ ਰਾਹੂ ਤੇ ਕੇਤੂ ਜੋ ਕੀ ਹੁੰਦੇ ਹਨ, ਜੇਕਰ ਰਾਹੂ ਦੀ ਤੁਹਾਡੇ ਉੱਤੇ ਕੋ ਦ੍ਰਿਸ਼ਟੀ ਹੈ ਤਾਂ ਤੁਹਾਡੇ ਜੋ ਘਰ ਵਿੱਚ ਕੋਈ ਨਸ਼ਾ ਕਰ ਰਿਹਾ ਹੈ, ਉਹਦੇ ਸਮਝ ਲਓ ਕਿ ਉਹਦੇ ਵਿੱਚ ਰਾਹੂ ਜਿਹੜਾ ਹੈ ਉਸ ਦੀ ਜਿਹੜੀ ਦ੍ਰਿਸ਼ਟੀ ਹੈ ਉਹ ਤੁਹਾਡੇ ਘਰ ਦੇ ਉੱਤੇ ਪੈ ਚੁੱਕੀ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਨਸ਼ਾ ਕਰ ਰਹੇ ਵਾਪਸ ਜਾਣ ਦੀ ਇੱਛਾ ਹੁੰਦੀ ਹੈ ਕਿ ਜਿਹੜਾ ਵਿਅਕਤੀ ਨਸ਼ਾ ਕਰਦਾ ਹੁੰਦਾ ਹੈ ਉਸਦਾ ਆਪਣੇ ਰਾਹ ਤੋਂ ਭਟਕਣ ਨੂੰ ਤਾਂ ਦਿਲ ਕਰਦਾ ਹੈ, ਭਾਵ ਕਿ ਨਸ਼ਾ ਛੱਡਣ ਨੂੰ ਤਾਂ ਦਿਲ ਕਰਦਾ ਹੈ, ਪਰ ਉਹ ਛੱਡ ਨਹੀਂ ਪਾਉਂਦਾ। ਉਹਦੇ ਵਿੱਚ ਸਮਝ ਲੈਣਾ ਕਿ ਰਾਹੂ ਜਿਹੜਾ ਹੈ ਉਹਦੇ ਉੱਪਰ ਉਸ ਦੀ ਮਾੜੀ ਪ੍ਰਕੋਪੀ ਚੱਲ ਰਹੀ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਨਸ਼ਾ ਕਰ ਰਹੇ ਵਿਅਕਤੀ ਵਾਪਸ ਆਉਣਾ ਚਾਹੁੰਦੇ ਹਨ, ਪਰ ਉਹਨਾਂ ਦੀ ਇਸ ਇੱਛਾ ਨੂੰ ਉਹ ਰਾਹੂ ਜਿਹੜਾ ਹੁੰਦਾ ਹੈ ਉਹ ਦਬਾ ਹੀ ਦਿੰਦਾ ਹੈ। ਉਹ ਉਹਨਾਂ ਨੂੰ ਵਾਪਸ ਉਸੇ ਮੁਦਰਾ ਦੇ ਵਿੱਚ ਨਹੀਂ ਆਉਣ ਦਿੰਦਾ। ਜਿਹੜੇ ਕੁਸੰਗਤ ਵਿੱਚ ਪੈ ਜਾਂਦੇ ਹਨ, ਮਾੜੇ ਲੋਕਾਂ ਦਾ ਸਾਥ ਕਰਦੇ ਹਨ। ਕਈ ਲੋਕ ਇਸ ਦੇ ਨਾਲ ਨਾਲ ਜਿਨ੍ਹਾਂ ਦੇ ਕੋਲ ਪੈਸਾ ਨਹੀਂ ਆਉਂਦਾ, ਪੈਸਾ ਕਈਆਂ ਦੇ ਕੋਲ ਆਉਂਦਾ ਹੈ ਪਰ ਉਹਨਾਂ ਦੇ ਕੋਲ ਜ਼ਿਆਦਾ ਸਮਾਂ ਨਹੀਂ ਟਿਕਦਾ। ਤੁਹਾਡੇ ਕੋਲ ਕਈ ਵਾਰ ਤੁਸੀਂ ਹਜ਼ਾਰ ਰੁਪਏ ਵਿੱਚ ਵੀ ਗੁਜ਼ਾਰਾ ਕਰ ਲੈਂਦੇ ਹੋ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਜੇ ਤੁਹਾਡੇ ਕੋਲ ਲੱਖਾਂ ਵੀ ਆ ਗਏ ਤਾਂ ਤੁਸੀਂ ਲੋਕਾਂ ਨੂੰ ਦਿਖਾਉਣ ਦੇ ਚੱਕਰ ਵਿੱਚ ਹੀ ਕਿ ਸਾਡੇ ਕੋਲ ਇਹ ਪੈਸਾ ਆ ਗਿਆ ਹੈ, ਸਾਡੇ ਕੋਲ ਆਹ ਆ ਗਿਆ ਹੈ, ਉਸੇ ਚੱਕਰ ਵਿੱਚ ਹੀ ਤੁਸੀਂ ਆਪਣਾ ਬੈਂਕ ਬੈਲੈਂਸ ਫਿਰ ਤੋਂ ਖਰਾਬ ਕਰ ਬੈਠਦੇ ਹੋ। ਤੁਸੀਂ ਆਪਣੇ ਪੈਸੇ ਨੂੰ ਘੁੰਮਣ ਘੁਮਾਉਣ ਦੇ ਚੱਕਰ ਵਿੱਚ ਜ਼ਿਆਦਾ ਵੇਸਟ ਕਰ ਬੈਠਦੇ ਹੋ। ਇਹ ਸਾਰੀ ਜਿਹੜੀ ਸਿਚੁਏਸ਼ਨ ਹੁੰਦੀ ਹੈ ਇਹ ਰਾਹੂ ਦੀ ਦ੍ਰਿਸ਼ਟੀ ਕਰਕੇ ਹੀ ਆਉਂਦੀ ਹੈ। ਇੱਕ ਬੰਦੇ ਨੂੰ ਕਿਸੇ ਨੇ ਕਿਹਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਪੂਜਾ ਪਾਠ ਕਰਵਾਓ, ਸਤਸੰਗ ਕਰਵਾਓ, ਸਤਸੰਗ ਵਿੱਚ ਸਾਰੀ ਸੰਗਤ ਦੇ ਨਾਲ ਬੈਠੋ, ਤਾਂ ਉਹ ਉਸ ਘਰ ਦੇ ਜੋ ਹੈੱਡ ਆਫ the family ਸੀ, ਜਿਹੜੇ ਉਹ ਬਣਦੇ ਸੀ, ਉਹ ਕਹਿੰਦੇ ਕਿ ਸਾਨੂੰ ਤਾਂ ਮਤਲਬ ਜਦੋਂ ਅਸੀਂ ਇਹ ਸਭ ਕਰਵਾਉਣ ਦਾ ਨਾਮ ਹੀ ਲੈਂਦੇ ਹਾਂ ਤਾਂ ਸਾਨੂੰ ਮੂੰਹ ਚੋਂ ਗਾਲਾਂ ਹੀ ਨਿਕਲਦੀਆਂ ਹਨ, ਭਾਵ ਕਿ ਸਾਡਾ ਮਨ ਤਾਂ ਕਰਦਾ ਰਹਿੰਦਾ ਹੈ। ਇੱਥੋਂ ਤੁਸੀਂ ਅੰਦਾਜ਼ਾ ਲਗਾਓ ਕਿ ਰਾਹੂ ਦੀ ਦ੍ਰਿਸ਼ਟੀ ਇਨਸਾਨ ਦੀ ਬੁੱਧੀ ਨੂੰ ਭ੍ਰਿਸ਼ਟ ਹੀ ਕਰ ਦਿੰਦੀ ਹੈ।
ਤੇ ਇਹ ਰਾਹੂ ਦੀ ਉਹ ਦ੍ਰਿਸ਼ਟੀ ਹੈ ਜਿਸ ਤੋਂ ਸਾਨੂੰ ਬਚਣਾ ਬਹੁਤ ਜ਼ਰੂਰੀ ਹੁੰਦਾ ਹੈ। ਇਸ ਕਰਕੇ ਜਿਹੜਾ ਅੱਜ ਦਾ ਉਪਾਅ ਹੈ, ਤੁਸੀਂ ਇਹ ਜ਼ਰੂਰ ਕਰ ਲੈਣਾ ਜੀ। ਤੇ ਜਿਹੜੇ ਬੰਦਿਆਂ ਦਾ ਦਿਮਾਗ ਖਰਾਬ ਹੋ ਚੁੱਕਾ ਹੁੰਦਾ ਹੈ, ਉਹਨਾਂ ਦੇ ਉੱਪਰ ਰਾਹੂ ਦੀ ਪ੍ਰਕੋਪੀ ਚੱਲ ਰਹੀ ਹੁੰਦੀ ਹੈ, ਜਿਹੜੀ ਕਿ ਬੰਦੇ ਦਾ ਦਿਮਾਗ ਆਪਣੇ ਵੱਸ ਵਿੱਚ ਕਰ ਲੈਂਦੀ ਹੈ। ਸਾਡੇ ਘਰ ਵਿੱਚ ਕੋਈ ਵੀ ਜਿਹੜੀਆਂ ਵੀ ਸਾਨੂੰ ਸਫਲਤਾ ਪ੍ਰਾਪਤ ਹੋਣ ਵਾਲੀਆਂ ਹੁੰਦੀਆਂ ਹਨ, ਉਹਨਾਂ ਨੂੰ ਉਹ ਰਾਹੂ ਦੀ ਦ੍ਰਿਸ਼ਟੀ ਹੀ ਰੋਕ ਦਿੰਦੀ ਹੈ। ਤੁਹਾਨੂੰ ਵੀ ਜੇਕਰ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਜਿਹੜਾ ਉਪਾਅ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ, ਜਿਹੜਾ ਤੁਸੀਂ ਸ਼ਨੀਵਾਰ ਦੀ ਰਾਤ ਨੂੰ ਵੀ ਕਰ ਸਕਦੇ ਹੋ। ਜੇਕਰ ਸ਼ਨੀਵਾਰ ਦੀ ਰਾਤ ਨੂੰ ਕਰੋਗੇ ਤਾਂ ਤੁਹਾਨੂੰ ਰਾਹੂ ਤੇ ਸ਼ਨੀ ਦੋਵਾਂ ਤੋਂ ਮੁਕਤੀ ਮਿਲ ਜਾਵੇਗੀ। ਜੇਕਰ ਤੁਸੀਂ ਇਹ ਉਪਾਅ ਐਤਵਾਰ ਨੂੰ ਕਰੋਗੇ ਤਾਂ ਸਿਰਫ ਤੁਹਾਨੂੰ ਰਾਹੂ ਤੋਂ ਹੀ ਮੁਕਤੀ ਮਿਲੇਗੀ। ਕਰਨਾ ਕੀ ਹੈ ਕਿ ਇੱਕ ਤੁਸੀਂ ਚਿੱਟਾ ਪੇਪਰ ਲੈਣਾ ਹੈ, ਭਾਵ ਕਿ ਚਿੱਟਾ ਕਾਗਜ਼, ਫਰੇਮ ਲੈਣਾ ਹੈ ਤੇ ਕਾਲੇ ਪੈਨ ਦੇ ਨਾਲ ਕਾਲਾ ਪੈਨ ਲਾ ਲਓ ਜਾਂ ਤੁਸੀਂ ਕਾਲਾ ਕਾਜਲ ਵੀ ਲੈ ਸਕਦੇ ਹੋ, ਭਾਵ ਕਿ ਕਾਲੀ ਚੀਜ਼ ਦੇ ਨਾਲ ਹੀ ਤੁਸੀਂ ਉਸ ਉੱਪਰ ਲਿਖਣਾ ਹੈ। ਫਿਰ ਤੁਸੀਂ ਜੋ ਵੀ ਤੁਹਾਡੀਆਂ ਜਿਹੜੀਆਂ ਮੁਸ਼ਕਿਲਾਂ ਹਨ ਜਾਂ ਪਰੇਸ਼ਾਨੀਆਂ ਹਨ, ਉਹਨਾਂ ਨੂੰ ਤੁਸੀਂ ਉਸ ਚਿੱਟੇ ਕਾਗਜ਼ ਦੇ ਉੱਪਰ ਲਿਖ ਦੇਣਾ ਹੈ। ਪਰ ਉਹਨਾਂ ਪਰੇਸ਼ਾਨੀਆਂ ਦਾ ਇੱਕ ਇੱਕ ਵਰਡ ਹੀ ਤੁਸੀਂ ਲਿਖਣਾ ਹੈ, ਸ਼ਬਦ ਵਿੱਚ ਲਿਖਣਾ ਹੈ। ਦੋਸਤੋ, ਵੇਖੋ ਕਿ ਇੱਕ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਕਿ ਪੱਤੇ ਦੇ ਉੱਪਰ ਕੁਝ ਲਿਖਣ ਲਈ ਆਖਿਆ ਜਾਂਦਾ ਹੈ, ਪਰ ਪੱਤੇ ਦੇ ਉੱਪਰ ਕਈ ਲੋਕ ਵਿਚਾਰ ਕਰਦੇ ਹਨ ਕਿ ਪੱਤੇ ਉੱਪਰ ਤਾਂ ਕੋਈ ਵੀ ਪਰੇਸ਼ਾਨੀ ਪੂਰੀ ਨਹੀਂ ਲਿਖੀ ਜਾਂਦੀ, ਪਰ ਬਸ ਪਰੇਸ਼ਾਨੀ ਦਾ ਤਾਂ ਇੱਕ ਹੀ ਵਰਡ ਲਿਖਣਾ ਹੁੰਦਾ ਹੈ। ਫਿਰ ਤੁਸੀਂ ਉਸ ਚਿੱਟੇ ਕਾਗਜ਼ ਦੇ ਉੱਪਰ ਜੋ ਵੀ ਲਿਖ ਲੈਂਦੇ ਹੋ, ਉਸ ਦਾ ਜੇਕਰ ਅਸੀਂ ਉਪਾਅ ਕਰਦੇ ਹਾਂ ਤੇ ਇਹ ਬ੍ਰਹਿਮੰਡ ਯੂਨੀਵਰਸ ਨੂੰ ਜਾਂਦਾ ਹੈ। ਉਹ ਸਾਡੀ ਇੱਕ ਮਿੰਟ ਦੇ ਵਿੱਚ ਉਸ ਪਰੇਸ਼ਾਨੀ ਦਾ ਪਤਾ ਕਰ ਲੈਂਦੇ ਹਨ। ਜਿਸ ਤਰ੍ਹਾਂ ਸਾਨੂੰ ਕੀ ਚਾਹੀਦਾ ਹੈ, ਜਿਵੇਂ ਪੈਸਾ ਚਾਹੀਦਾ ਹੈ, ਪੈਸੇ ਤੋਂ ਪਰੇਸ਼ਾਨੀ ਹੈ, ਜਾਂ ਫਿਰ ਪੈਸੇ ਦੀ ਸਮਝ ਲਓ ਕਿ ਪੈਸਾ ਆਉਂਦਾ ਤਾਂ ਹੈ ਪਰ ਘਰ ਵਿੱਚ ਟਿਕਦਾ ਨਹੀਂ। ਸਾਡੇ ਘਰ ਵਿੱਚ ਜੋ ਪੈਸਾ ਹੈ ਉਹ ਸਾਨੂੰ ਚਾਹੀਦਾ ਹੈ, ਜਾਂ ਸਾਡੇ ਘਰ ਵਿੱਚ ਗਰੀਬੀ ਹੈ, ਅਮੀਰੀ ਚਾਹੀਦੀ ਹੈ, ਨੌਕਰੀ ਤੁਹਾਡੇ ਕੋਲ ਨਹੀਂ ਹੈ ਜਾਂ ਜਾਂ ਤੁਹਾਡੇ ਕੋਲ ਨੌਕਰੀ ਨਹੀਂ ਹੈ ਤਾਂ ਤੁਸੀਂ ਇੰਗਲਿਸ਼ ਦੇ ਵਿੱਚ ਜੌਬ ਲਿਖ ਲਓ। ਘਰ ਦੇ ਵਿੱਚ ਖੁਸ਼ੀ ਨਹੀਂ ਹੈ, ਕਲਾ ਕਲੇਸ਼ ਚੱਲ ਰਿਹਾ ਹੈ, ਤਾਂ ਤੁਸੀਂ ਉਸ ਕਾਗਜ਼ ਦੇ ਉੱਪਰ ਹੈਪੀਨੈਸ ਚੇਂਜ ਵੀ ਲਿਖ ਸਕਦੇ ਹੋ। ਇਹਨਾਂ ਪ੍ਰੋਬਲਮਸ ਨੂੰ ਤੁਸੀਂ ਛੋਟਾ-ਛੋਟਾ ਕਰਕੇ ਹੀ ਲਿਖਣਾ ਹੈ। ਇਸੇ ਤਰ੍ਹਾਂ ਤੁਸੀਂ ਇਸ ਚਿੱਟੇ ਕਾਗਜ਼ ਦੇ ਉੱਤੇ ਕਾਲੇ ਪੈਨ ਦੇ ਨਾਲ ਹੀ ਲਿਖਣਾ ਹੈ ਜਾਂ ਕਾਲੀ ਚੀਜ਼ ਦੇ ਨਾਲ ਹੀ ਪਰੇਸ਼ਾਨੀ ਦੇ ਵਰਡ ਲਿਖਣੇ ਹਨ, ਤੇ ਉਹ ਤੁਸੀਂ ਇੰਗਲਿਸ਼ ਵਿੱਚ ਵੀ ਲਿਖ ਸਕਦੇ ਹੋ। ਕਿੰਨੀਆਂ ਵੀ ਪਰੇਸ਼ਾਨੀਆਂ ਹਨ, ਉਹਨਾਂ ਨੂੰ ਤੁਸੀਂ ਲਿਖ ਸਕਦੇ ਹੋ। ਤੁਹਾਨੂੰ ਚਾਰ ਹਨ, ਪੰਜ ਹਨ ਜਾਂ ਛੇ ਹਨ, ਇੱਕ ਹੀ ਆਪਸ਼ਨ ਲਿਖਣੀ ਹੈ। ਇਹ ਲਿਖਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਅਜਵਾਇਨ ਤੁਹਾਡੇ ਘਰ ਵਿੱਚ ਤਾਂ ਜ਼ਰੂਰ ਮੌਜੂਦ ਹੋਵੇਗੀ, ਜੇਕਰ ਨਹੀਂ ਹੈ ਤਾਂ ਦੁਕਾਨ ਤੋਂ ਲੈ ਕੇ ਆ ਜਾਣਾ। ਤੁਸੀਂ ਫਿਰ ਅੱਠ ਚੁਟਕੀਆਂ ਅਜਵਾਇਣ ਦੀਆਂ ਉਸ ਦੇ ਉੱਪਰ ਪਾ ਦੇਣੀਆਂ ਹਨ। ਉਹ ਚਿੱਟੇ ਕਾਗਜ਼ ਦੇ ਉੱਪਰ ਹੀ ਪਾਉਣੀਆਂ ਹਨ ਜਿੱਥੇ ਤੁਸੀਂ ਪਰੇਸ਼ਾਨੀਆਂ ਲਿਖੀਆਂ ਹੋਈਆਂ ਸਨ।
ਇੱਕ ਚੁਟਕੀ ਅਜਵਾਇਣ ਜਿੰਨੀ ਹੱਥ ਜਿੰਨੀ ਤੁਹਾਡੇ ਹੱਥ ਦੀਆਂ ਦੋਵਾਂ ਉਂਗਲੀਆਂ ਤੇ ਅੰਗੂਠੇ ਵਿੱਚ ਜਿੰਨੀ ਕੁ ਅਜਵਾਇਣ ਆਉਂਦੀ ਹੈ, ਉਸ ਦੀਆਂ ਤੁਸੀਂ ਦੋ ਤੋਂ ਬਾਅਦ ਅੱਠ ਚੁਟਕੀਆਂ ਵਾਰੀ-ਵਾਰੀ ਪਾ ਦੇਣੀਆਂ ਹਨ। ਇਹ ਜਿਹੜੀ ਅਜਵਾਇਣ ਹੁੰਦੀ ਹੈ, ਇਹ ਰਾਹੂ ਨੂੰ ਇੱਕਦਮ ਸ਼ਾਂਤ ਕਰ ਦਿੰਦੀ ਹੈ ਤੇ ਸ਼ਨੀ ਨੂੰ ਵੀ ਸ਼ਾਂਤ ਕਰ ਦਿੰਦੀ ਹੈ। ਫਿਰ ਇਹ ਜਿਹੜੀ ਅੱਠ ਚੁਟਕੀਆਂ ਦੀ ਅਜਵਾਇਣ ਹੈ, ਇਸ ਨੂੰ ਤੁਸੀਂ ਰੱਖ ਲੈਣਾ ਹੈ, ਕਿਉਂਕਿ ਅੱਠ ਦਾ ਜਿਹੜਾ ਨੰਬਰ ਹੁੰਦਾ ਹੈ ਉਹ ਸ਼ਨੀ ਦਾ ਪ੍ਰਤੀਕ ਹੈ ਤੇ ਜਿਹੜਾ ਨੰਬਰ ਚਾਰ ਹੈ ਉਹ ਰਾਹੂ ਦਾ ਪ੍ਰਤੀਕ ਹੈ। ਇਸ ਕਰਕੇ ਤੁਸੀਂ ਹੱਥ ਚੁੱਕ ਕੇ ਅਜਵਾਇਣ ਉਸੇ ਕਾਗਜ਼ ਦੇ ਉੱਪਰ ਜਿੱਥੇ ਪਰੇਸ਼ਾਨੀਆਂ ਲਿਖੀਆਂ ਸਨ ਉੱਥੇ ਪਾ ਦੇਣੀ ਹੈ। ਹੁਣ ਜਿਸ ਕਾਗਜ਼ ਨੂੰ ਤੁਸੀਂ ਫੋਲਡ ਕਰ ਲੈਣਾ ਹੈ, ਫੋਲਡ ਕਰਨ ਤੋਂ ਬਾਅਦ ਪੂਰੇ ਘਰ ਵਿੱਚ ਇਸ ਨੂੰ ਘੁਮਾ ਕੇ ਲਿਆਉਣਾ ਹੈ ਜਿਹੜੀ ਅਜਵਾਇਣ ਤੁਸੀਂ ਪਰੇਸ਼ਾਨੀਆਂ ਦੇ ਉੱਪਰ ਪਾ ਕੇ ਲਿਖੀ ਸੀ। ਉਸ ਤੋਂ ਬਾਅਦ ਉਹ ਘੁਮਾਉਣ ਤੋਂ ਬਾਅਦ ਆਪਣੇ ਘਰ ਦੇ ਵਿੱਚ ਫਿਰ ਉਹੀ ਅਜਵਾਇਣ ਤੁਸੀਂ ਆਪਣੇ ਘਰ ਵਿੱਚ ਘੁਮਾਉਣ ਤੋਂ ਬਾਅਦ ਆਪਣੇ ਉੱਪਰੋਂ ਸਿਰ ਤੋਂ ਲੈ ਕੇ ਪੈਰਾਂ ਤੱਕ ਵੀ ਅੱਠ ਵਾਰ ਵਾਰਨੀ ਹੈ। ਇਸ ਅਜਵਾਇਣ ਨੂੰ ਫਿਰ ਤੁਸੀਂ ਕੀ ਕਰਨਾ ਹੈ ਕਿ ਇੱਕ ਪਲੇਟ ਲੈਣੀ ਹੈ ਤੇ ਬਾਹਰ ਲੈ ਜਾਣਾ ਹੈ। ਉਹਦੇ ਵਿੱਚ ਤੁਸੀਂ ਕਪੂਰ ਵੀ ਲੈ ਸਕਦੇ ਹੋ, ਕਪੂਰ ਨੂੰ ਜਲਾ ਵੀ ਸਕਦੇ ਹੋ। ਫਿਰ ਤੁਸੀਂ ਜੇਕਰ ਘਰ ਵਿੱਚ ਅੰਗੀਠੀ ਬਾਲਦੇ ਹੋਵੋਗੇ ਜਾਂ ਪਿੰਡ ਵਿੱਚ ਵੇਖੋ ਕਿ ਚੁੱਲ੍ਹਾ ਬਾਲਿਆ ਜਾਂਦਾ ਹੈ, ਉਹ ਗੋਬਰ ਦੀਆਂ ਜਿਹੜੀਆਂ ਪਾਥੀਆਂ ਬਣਾਈਆਂ ਹੁੰਦੀਆਂ ਹਨ ਉਹਨਾਂ ਦੇ ਨਾਲ ਜਿਹੜੀ ਜਗ੍ਹਾ ਤੇ ਅੱਗ ਲਗਾਈ ਜਾਂਦੀ ਹੈ, ਜਿਹੜੀਆਂ ਪਾਥੀਆਂ ਗਾਂ ਦੇ ਗੋਬਰ ਦੀਆਂ ਹੁੰਦੀਆਂ ਹਨ, ਜੇਕਰ ਤੁਸੀਂ ਉਸ ਨਾਲ ਉਪਾਅ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਫਾਇਦਾ ਜ਼ਿਆਦਾ ਮਿਲੇਗਾ। ਉਸ ਦੀ ਅੱਗ ਜਦੋਂ ਘਰ ਵਿੱਚ ਖਾਣਾ ਬਣਾਉਣ ਤੋਂ ਬਾਅਦ ਮੱਠੀ ਹੋ ਜਾਂਦੀ ਹੈ, ਫਿਰ ਇਹੀ ਅਜਵਾਇਣ ਵਾਲੀ ਪਰਚੀ ਜਿਹੜੀ ਉੱਪਰ ਤੁਸੀਂ ਪਰੇਸ਼ਾਨੀਆਂ ਲਿਖੀਆਂ ਹੋਈਆਂ ਸਨ, ਉਸ ਦੇ ਵਿੱਚ ਇਸ ਨੂੰ ਅੱਗ ਦੇ ਉੱਪਰ ਰੱਖ ਦੇਣਾ ਹੈ। ਤੁਸੀਂ ਇਸ ਪਰਚੀ ਨੂੰ ਪੂਰੀ ਬਲਦੀ ਹੋਈ ਅੱਗ ਦੇ ਉੱਪਰ ਨਹੀਂ ਰੱਖਣਾ ਕਿ ਇਹ ਫਟਾਫਟ ਕਰਕੇ ਇਸ ਨੂੰ ਅੱਗ ਲੱਗ ਜਾਵੇ। ਇਹ ਉਪਾਅ ਤੁਸੀਂ ਉਦੋਂ ਹੀ ਕਰਨਾ ਹੈ ਜਦੋਂ ਅੱਗ ਮੱਠੀ ਹੋ ਜਾਂਦੀ ਹੈ ਤੇ ਹੌਲੀ-ਹੌਲੀ ਕਰਕੇ ਜਿਹੜੀ ਇਹ ਪਰਚੀ ਹੈ ਉਹ ਸੜਨੀ ਚਾਹੀਦੀ ਹੈ ਤੇ ਉਸ ਦਾ ਜਿਹੜਾ ਧੂੰਆਂ ਹੋਵੇਗਾ ਉਹ ਘਰ ਦੇ ਬਾਹਰ ਨੂੰ ਹੀ ਜਾਵੇਗਾ। ਇਸ ਤਰ੍ਹਾਂ ਸਾਡੇ ਘਰ ਵਿੱਚੋਂ ਜਿਹੜਾ ਰਾਹੂ ਤੇ ਕੇਤੂ ਦੀਆਂ ਪਰੇਸ਼ਾਨੀਆਂ ਹੁੰਦੀਆਂ ਹਨ ਉਹ ਬਾਹਰ ਚਲੀਆਂ ਜਾਣਗੀਆਂ। ਉਸ ਦੀ ਮਾੜੀ ਪ੍ਰਕੋਪੀ ਤੋਂ ਸਾਡਾ ਘਰ ਬਚ ਜਾਵੇਗਾ ਤੇ ਸਾਡੇ ਘਰ ਵਿੱਚ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਜੇਕਰ ਇਹ ਉਪਾਅ ਤੁਸੀਂ ਸ਼ਨੀਵਾਰ ਦੀ ਰਾਤ ਨੂੰ ਕਰ ਲੈਂਦੇ ਹੋ ਜਾਂ ਐਤਵਾਰ ਦੀ ਰਾਤ ਨੂੰ ਵੀ ਕਰ ਲੈਂਦੇ ਹੋ, ਕਦੀ ਵੀ ਕਰ ਸਕਦੇ ਹੋ, ਰਾਤ ਨੂੰ ਸੌਣ ਤੋਂ ਪਹਿਲਾਂ ਵੀ ਕਰ ਸਕਦੇ ਹੋ। ਸਿੰਪਲ ਜਿਹਾ ਉਪਾਅ ਤੁਸੀਂ ਇਹ ਸੱਤ ਵਾਰ ਹੀ ਕਰਨਾ ਹੈ। ਫਿਰ ਤੁਸੀਂ ਵੇਖਣਾ ਕਿ ਇਸ ਸਿੰਪਲ ਜਿਹੇ ਉਪਾਅ ਦੇ ਨਾਲ ਤੁਹਾਨੂੰ ਕਿੰਨਾ ਜ਼ਿਆਦਾ ਫਾਇਦਾ ਹੋ ਜਾਵੇਗਾ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।